Karwachauth ਉਹ ਦਿਨ ਜਦੋਂ ਸੁਹਾਗਣਾਂ ਪਤੀ ਦੀ ਲੰਮੀ ਉਮਰ ਤੇ ਆਪਣੇ ਰਿਸ਼ਤੇ ਦੀ ਮਜ਼ਬੂਤੀ ਲਈ ਵਰਤ ਰੱਖਦੀਆਂ ਨੇ।
हाथों में पूजा की थाली, आई रात सुहागों वाली।
ਸੁਹਾਗਣਾਂ ਦੇ ਲਈ ਇਹ ਦਿਨ ਖਾਸ ਹੁੰਦਾ ਏ, ਸੋ ਤਿਆਰੀਆਂ ਵੀ ਖਾਸ ਕੀਤੀਆਂ ਜਾਂਦੀਆਂ ਨੇ। ਉੱਥੇ ਹੀ ਦੇਸ਼ ਦੀ ਲੰਮੀ ਉਮਰ ਲਈ ਸਰਹੱਦ ਉੱਤੇ ਪਹਿਰਾ ਦੇਣ ਵਾਲੇ ਜਵਾਨਾਂ ਦੀਆਂ ਪਤਨੀਆਂ ਲਈ ਵੀ ਇਹ ਦਿਨ ਖੁਸ਼ੀ ਵਾਲਾ ਵੀ ਹੁੰਦਾ ਏ ਤੇ ਗਮ ਵਾਲਾ ਵੀ, ਕਿਉਂਕਿ ਜ਼ਿਆਦਾਤਰ ਫੌਜੀਆਂ ਦੀਆਂ ਸੁਹਾਗਣਾਂ ਨੂੰ ਇਹ ਤਿਉਹਾਰ ਪਤੀ ਦੀ ਗੈਰ ਮੌਜੂਦਗੀ ਵਿੱਚ ਹੀ ਮਨਾਉਣਾ ਪੈਂਦਾ ਏ। ਪਠਾਨਕੋਟ ਦੀਆਂ ਰਹਿਣ ਵਾਲੀਆਂ ਅਜਿਹੀਆਂ ਹੀ ਦੋ ਸੁਹਾਗਣਾਂ ਨੇ ਪੂਜਾ ਤੇ ਡਿੰਪਲ, ਜਿਨ੍ਹਾਂ ਦੇ ਪਤੀ ਫੌਜ ਵਿੱਚ ਨੇ ਤੇ ਕਰਵਾਚੌਥ ਮੌਕੇ ਘਰ ਨਹੀਂ ਪਹੁੰਚ ਸਕੇ। ਇਹਨਾਂ ਸੁਹਾਗਣਾਂ ਦਾ ਕਹਿਣਾ ਸੀ ਕਿ ਕਰਵਾਚੌਥ ਮੌਕੇ ਪਤੀ ਦੀ ਕਮੀ ਮਹਿਸੂਸ ਹੁੰਦੀ ਹੈ, ਇਸ ਲਈ ਫੌਜੀ ਪਤੀ ਦੀ ਤਸਵੀਰ ਵੇਖ ਵਰਤ ਤੋੜਦੀਆਂ ਨੇ।
करवा चौथ का व्रत है और मैं हमेशा की तरह उनके लिए ये भी व्रत रखूंगी, पर मुझे इस बात की कमी भी महसूस हो रही है कि वो घर पे नहीं है और इस बात की खुशी भी है कि वो मेरी जैसी अनेकों बहनों के लिए, अनेकों बहनों के सुहागों की रक्षा कर रहे हैं।
इस बात की मेरे को बहुत खुशी है, बट उसकी जो कमी है वो भी मेरे को बहुत महसूस हो रही है। मेरे जो इन-लॉज फैमिली है वो हमारी बहुत केयर करते हैं, बहुत प्यार देते हैं, बट फिर भी आ, मेरे को उनकी बहुत कमी महसूस हो रही है कि कल वो इस मेन त्योहार में घर पे नहीं है।
ਪੂਜਾ ਤੇ ਡਿੰਪਲ ਦੋਵੇਂ ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਪਿੰਡ ਬਮਿਆਲ ਦੀਆਂ ਰਹਿਣ ਵਾਲੀਆਂ ਨੇ, ਇਸ ਲਈ ਜਾਣਦੀਆਂ ਨੇ ਕਿ ਸਰਹੱਦ ਉੱਤੇ ਫੌਜੀ ਜਵਾਨ ਕਿਹੜੇ ਖਤਰਿਆਂ ਦਾ ਸਾਹਮਣਾ ਕਰਦੇ ਹੋਏ ਦੇਸ਼ ਦੀ ਰੱਖਿਆ ਕਰਦੇ ਨੇ। ਕਰਵਾਚੌਥ ਦੇ ਮੌਕੇ ਪਤੀ ਘਰ ਵਿੱਚ ਨਹੀਂ ਹੈ, ਇਸ ਗੱਲ ਦਾ ਉਹਨਾਂ ਨੂੰ ਮਲਾਲ ਹੈ, ਪਰ ਇਸ ਗੱਲ ਦਾ ਮਾਣ ਵੀ ਹੈ ਕਿ ਉਹਨਾਂ ਦੇ ਪਤੀ ਸਰਹੱਦ ਉੱਤੇ ਪਹਿਰਾ ਦੇ ਕੇ ਦੇਸ਼ ਦੀਆਂ ਹੋਰ ਕਿੰਨੀਆਂ ਹੀ ਸੁਹਾਗਣਾਂ ਦੇ ਸੁਹਾਗ ਦੀ ਰੱਖਿਆ ਕਰ ਰਹੇ ਨੇ।